ਸੋ ਸਤਲੁਜ ਦਰਿਆ ਦੇ ਵਿੱਚ ਆਖਿਰਕਾਰ ਜਲ ਪੱਧਰ ਘਟਣਾ ਸ਼ੁਰੂ ਹੋ ਗਿਆ। ਦੱਸ ਦਈਏ ਕਿ ਹਾਲਾਂਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਈ ਥਾਵਾਂ ਤੇ ਬੰਨ੍ਹ ਹੈ ਜਿਹੜਾ ਉਹ ਟੁੱਟਦਾ ਹੋਇਆ, ਖੁਰਦਾ ਹੋਇਆ ਨਜ਼ਰ ਆ ਰਿਹਾ, ਲੇਕਿਨ ਪ੍ਰਸ਼ਾਸਨਿਕ ਅਧਿਕਾਰੀ ਪੂਰੀ ਤਰ੍ਹਾਂ ਨਾਲ ਨਜ਼ਰ ਰੱਖੇ ਹੋਏ ਨੇ ਅਤੇ ਹਾਲਾਤਾਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਰਿਸ਼ ਦੀ ਜੇਕਰ ਗੱਲ ਕਰੀਏ, ਬਾਰਿਸ਼ ਘੱਟ ਹੋਣ ਦੀ ਅੱਜ ਸੰਭਾਵਨਾ ਦੱਸੀ ਜਾ ਰਹੀ ਹੈ, ਜਿਸ ਨੂੰ ਲੈ ਕੇ ਇਹ ਹਾਲਾਤ ਥੋੜੇ ਜਿਹੇ ਸੁਧਰ ਸਕਦੇ ਨੇ। ਦੱਸ ਦਈਏ ਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਦਦ ਨਾਲ ਪੁਰਜ਼ੋਰ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਜੇਕਰ ਕੋਈ ਪ੍ਰੋਬਲਮ ਦੀ ਸਥਿਤੀ ਬਣਦੀ ਹੈ ਤਾਂ ਉਸ ਤੇ ਵੀ ਕਾਬੂ ਕੀਤਾ ਜਾ ਸਕੇ। ਸੋ ਤਾਜ਼ਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਜ਼ਾ ਮਾਮਲੇ ਦੀ ਡਿਟੇਲ ਦੇ ਰਹੇ ਹਾਂ ਕਿ ਆਖਿਰ ਉੱਥੇ ਚੱਲ ਕੀ ਰਿਹਾ ਹੈ। ਸੋ Ludhiana ਦੇ ਸਸਰਾਲੀ ਕਲੋਨੀ ਅਤੇ ਗੜੀ ਫਾਜ਼ਲ ਪਿੰਡ ਦੇ ਕੋਲ ਸਤਲੁਜ ਨਦੀ ਦਾ ਜਲ ਪੱਧਰ ਚਾਹੇ ਥੋੜਾ ਘੱਟ ਹੋਇਆ, ਲੇਕਿਨ ਗੜੀ ਫਾਜ਼ਲ ਦਾ ਧੁੱਸੀ ਬੰਨ੍ਹ ਕਮਜ਼ੋਰ ਅਤੇ ਟੁੱਟਦਾ ਨਜ਼ਰ ਆ ਰਿਹਾ ਹੈ। ਸੋ ਐਤਵਾਰ ਦੀ ਜੇਕਰ ਗੱਲ ਕਰੀਏ ਤਾਂ ਬੰਨ੍ਹ ਦੇ ਕੁਝ ਹਿੱਸਿਆਂ ਦੇ ਵਿੱਚ ਦਰਾਰਾਂ ਵੀ ਦੇਖੀਆਂ ਗਈਆਂ ਸਨ। ਅਧਿਕਾਰੀਆਂ ਨੇ ਪੁਸ਼ਟੀ ਵੀ ਕੀਤੀ ਹੈ, ਬੰਨ੍ਹ ਦੀ ਸੁਰੱਖਿਆ ਲਈ ਲਗਾਏ ਗਏ ਪੱਥਰ ਅਤੇ ਕ੍ਰੇਟ ਪ੍ਰਭਾਵਿਤ ਹੋਏ ਨੇ, ਜਿਸ ਨੂੰ ਸਮੇਂ ਰਹਿੰਦੇ ਮੁਰੰਮਤ ਨਾ ਹੋਣ ਤੇ ਕਟਾਵ ਦਾ ਖਤਰਾ ਹੋਰ ਵੀ ਵੱਧ ਸਕਦਾ ਹੈ। ਇਸ ਹਾਲਾਤ ਨੂੰ ਵੇਖਦੇ ਹੋਏ ਸਥਾਨਕ ਲੋਕਾਂ, ਕਿਸਾਨਾਂ ਨੇ ਪ੍ਰਸ਼ਾਸਨ ਤੋਂ ਤੁਰੰਤ ਕਾਰਵਾਈ ਦੀ ਵੀ ਮੰਗ ਕੀਤੀ ਹੈ। ਸੋ ਕਿਸਾਨਾਂ ਦਾ ਕਹਿਣਾ ਹੈ, ਜਲ ਪੱਧਰ ਘਟਿਆ ਜ਼ਰੂਰ ਹੈ, ਲੇਕਿਨ ਖਤਰਾ ਅਜੇ ਵੀ ਬਣਿਆ ਹੋਇਆ ਹੈ, ਕਿਉਂਕਿ ਬੰਨ੍ਹ ਮਜ਼ਬੂਤ ਨਹੀਂ ਹੋ ਰਿਹਾ, ਉਸ ਵਿੱਚ ਦਰਾਰਾਂ ਆ ਰਹੀਆਂ ਨੇ, ਕੁਝ ਹਿੱਸੇ ਟੁੱਟ ਚੁੱਕੇ ਨੇ। ਜੇਕਰ ਦੁਬਾਰਾ ਬਾਰਿਸ਼ ਹੁੰਦੀ ਹੈ ਜਾਂ ਨਦੀ ਦਾ ਜਲ ਪੱਧਰ ਅਚਾਨਕ ਵੱਧਦਾ ਹੈ ਤਾਂ ਬੰਨ੍ਹ ਟੁੱਟਣ ਦਾ ਖਤਰਾ ਹੋਰ ਵੀ ਵੱਧ ਸਕਦਾ ਹੈ। ਸੋ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਗੜੀ ਫਾਜ਼ਲ ਦੇ ਧੁੱਸੀ ਬੰਨ੍ਹ ਦੀ ਸੁਰੱਖਿਆ ਲਈ ਲਗਾਏ ਗਏ ਪੱਥਰ ਤੇਜ਼ ਜਲਧਾਰਾ ਕਾਰਨ ਖਿਸਕ ਗਏ ਨੇ। ਹਾਲਾਂਕਿ ਐਮਰਜੈਂਸੀ ਟੀਮਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਅੰਕਲਨ ਵੀ ਕਰ ਚੁੱਕੀਆਂ ਨੇ, ਲੇਕਿਨ ਪੂਰੀ ਮੁਰੰਮਤ ਅਜੇ ਨਹੀਂ ਹੋ ਸਕੀ। ਲੇਕਿਨ ਜੇਕਰ ਗੱਲ ਕਰੀਏ, ਪਿਛਲੇ ਹਫ਼ਤੇ ਸਤਲੁਜ ਨਦੀ ਦੇ ਜਲ ਪੱਧਰ ਵਿੱਚ ਅਚਾਨਕ ਵਾਧਾ ਹੋਇਆ ਸੀ ਅਤੇ ਬੰਨ੍ਹ ਤੇ ਦਬਾਅ ਵਧਿਆ ਅਤੇ ਇਸ ਵਿੱਚ ਮਾਮੂਲੀ ਦਰਾਰਾਂ ਵੀ ਆਈਆਂ ਸਨ, ਜਿਸ ਦੀ ਸੂਚਨਾ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਹੈ। ਸੋ ਫਿਲਹਾਲ ਵਿਭਾਗ ਵੱਲੋਂ ਨਵੇਂ ਪੱਥਰਾਂ ਅਤੇ ਬੋਰੀਆਂ ਦੀ ਮੁਰੰਮਤ ਦਾ ਕਾਰਜ ਹੈ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ। ਅਧਿਕਾਰੀਆਂ ਦੇ ਮੁਤਾਬਕ ਸਥਿਤੀ ਗੰਭੀਰ ਸੀ, ਲੇਕਿਨ ਸਮੇਂ ਰਹਿੰਦੇ ਕ੍ਰੇਟ ਲਗਾ ਕੇ ਬੰਨ੍ਹ ਨੂੰ ਸਹਾਰਾ ਦਿੱਤਾ ਗਿਆ। ਇਸ ਕੰਮ ਦੇ ਵਿੱਚ ਸੈਂਕੜੇ ਮਜ਼ਦੂਰ, ਸਥਾਨਕ ਨੌਜਵਾਨ ਲੱਗੇ ਹੋਏ ਨੇ। ਫਿਲਹਾਲ ਸਥਿਤੀ ਨਿਯੰਤਰਣ ਦੇ ਵਿੱਚ ਹੈ। ਜੀ ਹਾਂ, ਹੁਣ ਫਿਲਹਾਲ ਦੀ ਜੇਕਰ ਗੱਲ ਕਰੀਏ ਤਾਂ ਸਥਿਤੀ ਨਿਯੰਤਰਣ ਦੇ ਵਿੱਚ ਦੱਸੀ ਜਾ ਰਹੀ ਹੈ, ਲੇਕਿਨ ਹਾਲਾਤ ਵਿਗੜ ਸਕਦੇ ਨੇ ਜੇਕਰ ਬਾਰਿਸ਼ ਜਾਂ ਪਾਣੀ ਦਾ ਜਲ ਪੱਧਰ ਵੱਧਦਾ ਹੈ। ਹੁਣ ਵੇਖਣਾ ਹੋਵੇਗਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਸਥਿਤੀ ਨਾਲ ਨਜਿੱਠਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਾਈ ਜੀ, ਕੀ ਹਾਲਾਤ ਨੇ ਹੁਣ ਦੇ?
ਬਰਾਬਰ ਆ, ਹਾਲਾਤ ਬਹੁਤ ਮਾੜੇ ਆ ਜੀ। ਹਾਂ।
ਕੱਲ੍ਹ ਨਾਲੋਂ ਕਿੱਦਾਂ ਜੀ?
ਕੱਲ੍ਹ ਨਾਲੋਂ ਤਾਂ ਮਤਲਬ ਪਾਣੀ ਦਾ ਘਟਿਆ ਹੋਇਆ, ਪਰ ਢਾਹ ਨਹੀਂ ਘਟ ਰਹੀ। ਹਾਂਜੀ, ਹਾਂਜੀ।
ਕਿੰਨਾ ਕੁ ਹੁਣ ਤੱਕ ਨੁਕਸਾਨ ਹੋ ਚੁੱਕਿਆ, ਕਿੰਨੇ ਕੁ ਬੰਨ੍ਹ
ਨੁਕਸਾਨ ਤਾਂ ਬਹੁਤ ਬਹੁਤ ਕਮਜ਼ੋਰ ਹੋ ਗਿਆ ਜੀ।
ਜਿਹੜੇ ਆਰਜੀ ਬੰਨ੍ਹ ਲਗਾਏ ਸੀ, ਉਹ ਟਿਕੇ ਹੋਏ ਜੀ?
ਹਾਂਜੀ, ਹਾਂਜੀ, ਉਹ ਤਾਂ ਟਿਕਿਆ ਹੋਇਆ, ਪਰ ਪਾਣੀ ਤਾਂ ਜਾ ਰਿਹਾ ਨਾਲ। ਹਾਂ। ਲਗਾਤਾਰ ਜਾ ਰਿਹਾ ਪਾਣੀ ਦਾ, ਦਰਿਆ ਦਾ।
ਕੀ ਲੱਗਦਾ ਜਿਹੜੇ ਨੀਵੀਆਂ ਜ਼ਮੀਨਾਂ, ਖੇਤ ਨੀਵੇਂ, ਉਹਨਾਂ ਦੇ ਵਿੱਚ ਪਾਣੀ ਮਾਰ ਕਰ ਗਿਆ ਹੋਇਆ?
ਹਾਂਜੀ, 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 ਲਗਾਤਾਰ ਕਰ ਵੀ ਰਿਹਾ ਤੇ ਕਰ ਵੀ ਗਿਆ ਜੀ।
ਇੱਕ ਆਹ ਢਹਿ ਢੇਰੀ ਹੋਣ ਵਾਲੀ ਹੈ ਜੀ।
ਹਾਂਜੀ, ਹਾਂਜੀ, ਆ ਵੀ ਬਸ ਡਿੱਗ ਜਾਣੀ ਹੈ ਕੋਠੀ ਦਾ। ਹਾਂ, ਬਸ।
ਥੋੜੀ ਦੇਰ ਤੱਕ ਡਿੱਗ ਜੂਗੀ।
ਕਿੰਨੀ ਜ਼ਮੀਨ ਗਿਰ ਗਈ ਹੈ ਲੋਕਾਂ ਦੀ?
ਹਾਂ, ਬਹੁਤ ਜ਼ਿਆਦੀ।
ਕਿੱਲਾ ਗਿਰ ਗਿਆ ਵਾ।
ਹਾਂਜੀ।
300 ਤੋਂ ਪਲੱਸ ਜਗ੍ਹਾ ਗਿਰ ਗਈ ਆ ਜੋ ਲੋਕਾਂ ਦੀ। ਠੀਕ ਹੈ ਜੀ, ਤੇ ਹਜ਼ਾਰਾਂ ਦੇ ਹਿਸਾਬ ਨਾਲ ਲੱਖ ਬੂਟੇ ਪਪੂਲਰ ਗਿਰ ਗਏ ਲੋਕਾਂ ਦੇ।
ਪਰ ਪਿੰਡ ਦੇ ਵਿੱਚ ਜਿਵੇਂ ਸਹਿਮ ਦਾ ਮਾਹੌਲ ਸੀ, ਪਾਣੀ ਬਾਹਰ ਆਏਗਾ ਕਿਤੇ ਨਾ ਕਿਤੇ ਖੇਤਾਂ
ਪਾਣੀ ਨਹੀਂ ਬਾਹਰ ਆਉਂਦਾ ਭਾਜੀ, ਪਾਣੀ ਬਹੁਤ ਨੀਵਾਂ, ਦੇਖੋ ਕਿੰਨਾ ਨੀਵਾਂ ਪਾਣੀ, ਪਾਣੀ ਬਾਹਰ ਆਣਾ ਹੀ ਨਹੀਂ।
ਪਾਣੀ ਦਾ 4-5 ਫੁੱਟ ਮਤਲਬ।
ਲੋਕਾਂ ਨੂੰ ਕੀ ਅਪੀਲ ਆ ਜਿਹੜੇ ਸਹਿਮ ਦਾ ਮਾਹੌਲ ਬਣਿਆ ਹੋਇਆ ਲੋਕਾਂ ਦੇ ਵਿੱਚ?
ਭਾਜੀ, ਉਹਨਾਂ ਨੂੰ ਇਹ ਅਪੀਲ ਆ ਵੀ ਪਾਣੀ ਨਹੀਂ ਬਾਹਰ ਆਉਂਦਾ ਹੈਗਾ, ਬਸ ਲੋਕਾਂ ਦੀਆਂ ਜ਼ਮੀਨਾਂ ਗਿਰ ਰਹੀਆਂ, ਨੁਕਸਾਨ ਹੋ ਰਿਹਾ ਲੋਕਾਂ ਦਾ, ਪਾਣੀ ਨਹੀਂ ਬਾਹਰ ਆਉਂਦਾ।
ਨੁਕਸਾਨ ਬਹੁਤ ਹੋ ਰਿਹਾ।
ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਿੱਦਾਂ ਦਾ ਸਹਿਯੋਗ ਆ? ਲਗਾਤਾਰ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ, ਆਰਮੀ ਦੇ ਨੌਜਵਾਨ ਲੱਗੇ ਹੋਏ, ਪਿੰਡ ਵਾਸੀ ਵੱਡੀ ਗਿਣਤੀ 'ਚ ਪਿੰਡ ਵਾਸੀ ਕਾਫੀ ਸਾਥ ਦੇ ਰਹੇ ਆ।
ਕੋਈ ਸਹਿਯੋਗ ਨਹੀਂ ਹੈਗਾ ਭਾਜੀ। ਲੱਗੇ ਆ ਭਾਜੀ, ਚਲੋ। ਭਾਜੀ, ਪਿੰਡ ਦੇ ਮੁੰਡੇ ਨੌਜਵਾਨ ਨਾਲ ਨਾਲ ਦੇ ਪਿੰਡਾਂ ਦੇ ਲੱਗੇ ਹੋਏ ਆ, ਆਰਮੀ ਵਾਲੇ ਲੱਗੇ ਹੋਏ ਆ, ਪਰ ਕੋਈ ਆਪਣੇ ਤਕਨੀਕ ਨਾਲ ਕੰਮ ਕਰਨ ਨਾ। ਜੇ ਇਹੀ ਬੰਨ ਇਹਨਾਂ ਨੇ ਆਹ ਜਿਹੜਾ ਬੰਨ ਲਾਇਆ, ਇਹੀ ਬੰਨ ਆਹ ਬੰਨ ਤੋਂ ਪਾਰ ਲਾਇਆ ਹੁੰਦਾ ਤੇ ਬਹੁਤ ਫਾਇਦਾ ਹੋਣਾ ਸੀ, ਇੰਨਾ ਨੁਕਸਾਨ ਨਹੀਂ ਹੋਣਾ ਸੀਗਾ।
ਜਿਹੜੀ ਪਹਿਲਾਂ ਸੰਭਾਲਿਆ ਹੁੰਦੀ ਸਥਿਤੀ।
ਜਦੋਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਇੱਥੇ ਵੀ ਇਹ ਜਿਹੜਾ ਦਰਿਆ ਵਾ ਨਾ, ਇਹ ਤੋਂ ਨੀਵਾਂ 10 ਫੁੱਟ ਥੱਲੇ ਪੱਟ ਕੇ ਵੀ ਰਿੰਗ ਬੰਨ ਲਾਓ ਵੀ ਇੰਨਾ ਨੁਕਸਾਨ ਨਹੀਂ ਹੋਊਗਾ, ਸਾਨੂੰ ਉਹਦੇ ਕਹਿੰਦੇ ਵੀ ਇਹ ਮੰਡੀਰ ਆ ਵੀ ਤੁਸੀਂ ਜਾਓ ਵੀ ਇਹ ਆਪੇ ਕਰ ਲਾਂਗੇ।
ਹੁਣ ਰਿੰਗ ਬੰਨ ਮਜ਼ਬੂਤ ਆ ਜਿਹੜੇ ਲੱਗੇ ਹੋਏ ਆ ਅਰਜੀ ਬੰਨ ਜਿਹੜੇ?
ਭਾਜੀ, ਉਹ ਤਾਂ ਇੱਕ ਇਹ ਤੋਂ ਬਾਹਰ ਨਿਕਲ ਕੇ ਪਾਣੀ ਲੱਗਿਆ ਹੋਇਆ, ਠੀਕ ਆ, ਉਹ ਤਾਂ ਵੈਸੇ ਪਾਣੀ ਉੱਥੇ ਰੁਕਿਆ ਹੋਇਆ ਵਾ। ਜੇ ਏਦਾਂ ਸਪੀਡ ਨਾਲ ਪਾਣੀ ਉੱਥੇ ਚੱਲਣ ਲੱਗ ਗਿਆ, ਉਹ ਵੀ ਗਿਆ, ਉਹ ਵੀ ਰੁਕਣਾ ਨਹੀਂਗਾ ਫਿਰ।
ਮੈਂ ਜੇਈ ਹਾਂ ਜੀ ਪੀਡਬਲਯੂ ਦੇ ਵਿੱਚ, ਡੀਐਨਆਰ ਦੇ ਵਿੱਚ। ਹਾਂਜੀ।
ਕੀ ਹਾਲਾਤ ਨੇ ਸਸਰਾਲੀ ਕਲੋਨੀ ਦੇ ਵਿੱਚ? ਲਗਾਤਾਰ ਸਹਿਮ ਦਾ ਮਾਹੌਲ ਸੀ, ਬੰਨ ਪੱਕੇ ਕੀਤੇ ਜਾ ਰਹੇ, ਤੁਹਾਡੀਆਂ ਟੀਮਾਂ ਅਧਿਕਾਰੀ ਜਿਹੜੇ ਪੱਕੇ ਲੱਗੇ ਹੋਏ ਸੀ ਨਾਲ ਪਿੰਡ ਵਾਸੀਆਂ ਨਾਲ।
ਦੇਖੋ ਸਰ, ਸਾਡੀ ਨਾ ਜਦੋਂ ਇਹ ਪ੍ਰੋਬਲਮ ਕ੍ਰੀਏਟ ਹੋਈ ਆ, ਡੀਸੀ ਸਾਹਿਬ ਨੇ ਸਾਡੀ ਡਿਊਟੀ ਲਗਾਈ ਸੀ, ਅਸੀਂ ਉਸ ਦਿਨ ਦੇ ਇੱਥੇ ਲੱਗੇ ਹੋਏ ਆ। ਆ ਸਾਹਮਣੇ ਕੈਮਰਾ ਕਰ ਦੋ, ਅਸੀਂ ਇੱਕ ਰਿੰਗ ਬੰਨ ਬਣਾਤਾ ਜਿੱਧਰ ਪਹਿਲਾਂ ਆਊਟ ਆਫ ਕੰਟਰੋਲ ਸੀਗਾ। ਪਾਣੀ ਨੇ ਇੱਥੇ ਪਹਿਲਾਂ ਮਾਰ ਕਰੀ, ਇਹਨੂੰ ਅਸੀਂ ਪੂਰਾ ਰਿੰਗ ਬੰਨ ਬਣਾ ਕੇ ਕਵਰ ਕਰਤਾ। ਤੇ ਆਹ ਪਾਣੀ ਦੇ ਹੁਣ ਇਹ ਆ ਵੀ ਕੁਦਰਤ ਨੇ ਇੱਧਰ ਨੂੰ ਥੋੜੀ ਜਿਹੀ ਮਾਰ ਕਰਤੀ, ਕੋਈ ਇਹ 'ਚ ਘਬਰਾਉਣ ਵਾਲੀ ਗੱਲ ਕੋਈ ਨਹੀਂ। ਪਾਣੀ ਨੇ ਥੋੜੀ ਬਹੁਤ ਢਾਹ ਤਾਂ ਲਾਉਣੀ ਆ, ਥੋੜਾ ਬਹੁਤ ਜ਼ਮੀਨਾਂ ਦਾ ਨੁਕਸਾਨ ਤਾਂ ਹੋਇਆ ਹੀ ਆ, ਪਰ ਇਹ ਨਹੀਂ ਹੈਗਾ ਵੀ ਪਾਣੀ ਕਿਤੇ ਟੁੱਟ ਕੇ ਜੇ ਹੋਰ ਪਾਸੇ ਚੱਲ ਜਾਊਗਾ। ਫਿਲਹਾਲ ਕੰਟਰੋਲ ਦੇ ਵਿੱਚ ਆ, ਕੋਈ ਇਹਦੇ 'ਚ ਘਬਰਾਉਣ ਵਾਲੀ ਗੱਲ ਨਹੀਂ, ਕੋਈ ਬੰਦਾ ਘਬਰਾਵੇ ਨਾ, ਪੈਨਿਕ ਨਾ ਹੋਵੇ।
ਕੱਲ ਨਾਲੋਂ ਕਿੱਦਾਂ ਦੀ ਸਥਿਤੀ ਹੈ? ਕੱਲ ਜਿਹੜਾ ਅੱਗੇ ਤੱਕ ਬੰਨ ਸੀਗਾ, ਕਈ ਬੰਨ ਪਾਣੀ ਦੇ ਵਿੱਚ ਆ ਗਏ, ਕੱਲ ਨਾਲੋਂ ਕਿੱਦਾਂ ਦੀ ਸਥਿਤੀ ਹੈ?
ਦੇਖੋ, ਪਾਣੀ ਨੇ ਢਾਹ ਥੋੜੀ ਥੋੜੀ ਲਗਾ ਰਿਹਾ ਵਾ, ਉਹਦੇ ਵਿੱਚ ਦੇਖੋ ਜਿੰਨੀ ਕੁ ਅਸੀਂ ਕੋਸ਼ਿਸ਼ ਕਰ ਰਹੇ ਹਾਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਿੰਡ ਵਾਲੇ ਵੀ ਲੱਗੇ ਹੋਏ ਨੇ, ਇੰਨੀ ਕੁ ਪਾਣੀ ਨੇ ਕਰਨੀ ਓ ਕਰਨੀ ਹੈ, ਘਬਰਾਉਣ ਦੀ ਗੱਲ ਕੋਈ ਨਹੀਂ ਹੈਗੀ, ਕੰਟਰੋਲ ਚ ਅਸੀਂ।
ਇਹ ਜਿਹੜਾ ਕੰਡਾ ਆ, ਬਿਲਡਿੰਗ ਆ, ਇਹ ਵੀ ਧੱਸਦੀ ਹੋਈ ਵਿਖਾਈ ਦੇ ਰਹੀ ਹੈ।
ਇਹ ਦੇਖੋ ਬਿਲਕੁਲ ਬਣੀ ਹੋਈ ਹੈ, ਬਿਲਕੁਲ ਨਾਲ ਬੰਨ ਦੇ ਉੱਪਰ ਬਣੀ ਹੋਈ ਸੀਗੀ ਤੇ ਇਹਦੇ ਕਰਕੇ ਇਹ ਪ੍ਰੋਬਲਮ ਆਈ ਹੈ, ਪਾਣੀ ਮਾਰ ਕਰ।
ਪਾਣੀ ਮਾਰ ਕਰ ਗਿਆ ਇੱਥੇ ਵੀ। ਹੁਣ ਕੀ ਹਾਲਾਤ ਕੀ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲੋਕ ਸਹਿਮੇ ਹੋਏ ਆ?
ਦੇਖੋ ਡਰ ਦਾ ਮਾਹੌਲ ਨਾ ਕ੍ਰੀਏਟ ਕਰੋ, ਲੋਕ ਨਾ ਡਰਨ, ਬਿਲਕੁਲ ਠੀਕ ਆ ਪ੍ਰੋਬਲਮ, ਸਾਰਾ ਕੁਝ ਸਾਂਭਿਆ ਹੋਇਆ ਵਾ, ਕੋਈ ਇਦਾਂ ਦੀ ਗੱਲ ਨਹੀਂ। ਪਿੰਡ ਵਾਲੇ ਆਪ ਹੀ ਲੱਗੇ ਹੋਏ ਆ, ਲੋਕਾਂ ਨੂੰ ਸਾਰਾ ਕੁਝ ਪਤਾ ਵਾ। ਇਹ ਆਮ ਜਿਹੜੇ ਚੱਲ ਰਿਹਾ ਵੀ ਇਹ ਉੱਥੇ ਪਾਣੀ ਆ ਗਿਆ, ਨਹੀਂ ਇਦਾਂ ਦਾ ਕੁਝ, ਖੇਤਾਂ 'ਚ ਪਾਣੀ ਆਇਆ ਹੋਇਆ ਵਾ।
ਕੁਝ ਪਿੰਡ ਵਾਸੀ ਜਿਹੜੇ ਆ ਕਹਿ ਰਹੇ,
ਕੁਝ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਪਾਣੀ ਗਿਆ ਵਾ, ਦੇਖੋ ਖਰਾਬ ਹੋ ਗਈਆਂ, ਦੇਖੋ ਕੁਦਰਤ ਨੇ ਹੁਣ ਕੁਛ ਨਾ ਪਾਣੀ ਨੇ ਮਾਰ ਕਰਨੀ ਸੀ। ਐਦਾਂ ਨਹੀਂ ਵੀ ਕਿਤੇ ਸ਼ਹਿਰ 'ਚ ਪਾਣੀ ਵੜ ਜੂ ਕਿਤੇ ਹੋਰ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਠੀਕ ਆ ਪਾਣੀ ਕੰਟਰੋਲ।
ਕੁਝ ਪਿੰਡ ਵਾਸੀ ਉੱਤਰ ਵਾਲੇ ਕਹਿ ਰਹੇ ਸੀ ਕਿ ਪਾਣੀ ਜਿਹੜਾ ਹੈ ਰਫ਼ਤਾਰ ਤੇਜ਼ ਹੋ ਗਈ ਹੈ, ਪ੍ਰਸ਼ਾਸਨ ਜਿਹੜਾ ਹੈ ਟੀਮਾਂ ਜ਼ਿਆਦੀਆਂ ਬੁਲਾਈਆਂ ਜਾਣੀਆਂ ਚਾਹੀਦੀਆਂ ਨੇ।
ਟੀਮਾਂ ਦੇਖੋ ਸਾਡੀ ਤਾਂ ਹੁਣ ਡਿਊਟੀ ਲੱਗੀ ਹੋਈ ਆ, ਅਸੀਂ ਉਦੋਂ ਦੇ ਇੱਥੇ ਹੀ ਆ 24। ਹੁਣ ਸਾਡੇ ਇੱਕ ਇੱਥੇ ਕਈ ਡਿਪਾਰਟਮੈਂਟ ਲੱਗੇ, ਸਾਡਾ ਮੈਂ ਪੀਡਬਲਯੂ ਡਿਪਾਰਟਮੈਂਟ ਸਾਡੀ ਅਲੱਗ ਸਾਨੂੰ ਦਿੱਤਾ ਹੋਇਆ ਸੀ ਇੱਕ ਆਪਣਾ, ਉਧਰ ਕੰਟਰੋਲ ਕਰ ਰਹੇ ਆ ਪਾਣੀ।
ਕਿਹੜੀਆਂ ਕਿਹੜੀਆਂ ਟੀਮਾਂ ਲੱਗੀਆਂ ਹੋਈਆਂ ਵੈਸੇ? ਆਰਮੀ ਦੇ ਵੀ, ਐਨਡੀਆਰਐਫ ਦੀਆਂ ਵੀ।
ਐਂਟੀ ਸਾਰੇ ਟੀਮਾਂ ਸਾਰੀਆਂ ਅਲੱਗ-ਅਲੱਗ ਬਣੀਆਂ ਹੋਈਆਂ। ਸਾਡਾ ਮਤਲਬ ਜੋ ਮੇਰੇ ਮੈਂ ਕਿਹਾ ਵੈਸੇ ਮੈਨੂੰ ਉਹਨਾਂ ਮੈਂ ਦੱਸਦਾ, ਸਾਹਿਬ ਨੇ ਲਗਾਈ ਐਕਸ਼ਨ ਸਾਹਿਬ ਨੇ ਡਿਊਟੀ ਸਾਡੀ ਲਾਈ ਹੈ, ਜਿੰਨੇ ਸਾਡੇ ਐਕਸ਼ਨ ਸਾਹਿਬਾਨ ਇੱਥੇ ਹੀ ਨੇ, ਸਾਰੇ ਬੰਦੇ ਇੱਥੇ ਹੀ ਨੇ।
ਕਿਹਾ ਜਾਵੇ ਮੌਸਮ ਸਾਫ਼ ਆ, ਖਤਰੇ ਦੇ ਨਿਸ਼ਾਨ ਤੋਂ ਬਾਹਰ।
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਸਰ, ਖਤਰੇ ਨਿਸ਼ਾਨ ਤੋਂ ਬਾਹਰ ਕੋਈ ਪ੍ਰੋਬਲਮ ਨਹੀਂ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਡਰਨ ਦੀ ਜਾਂ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈਗਾ ਉਹ ਬਿਲਕੁਲ ਜਿੱਥੇ ਪਹਿਲਾਂ ਸੀਗਾ ਇੱਕ ਦੋ ਦਿਨ ਪਹਿਲਾਂ ਉਨਾ ਹੀ ਚੱਲਦਾ ਰਿਹਾ ਆ ਰਿਹਾ ਤੇ ਹੌਲੀ ਹੌਲੀ ਇਸ ਤੋਂ ਘਟੇਗਾ, ਕਿਉਂਕਿ BBMB ਇਸ ਤੋਂ ਬਾਅਦ ਆਪਣੇ ਵਾਟਰ ਰਿਲੀਜ਼ ਘਟਾਏਗੀ। ਸੋ ਜਿੰਨਾ ਹੁਣ ਵੀ ਪਾਣੀ ਦਾ ਲੈਵਲ ਚੱਲ ਰਿਹਾ, ਇਹਦੇ ਕੰਪੈਰੀਟਿਵ ਵੀ ਆਪਣੀ ਜਿਹੜੀ ਐਡਜੋਇਨਿੰਗ ਲੈਂਡ ਹੈਗੀ ਹੈ, ਜ਼ਿਆਦਾਤਰ ਲੈਂਡ ਜਿਹੜੀ ਹੈਗੀ ਆ ਉਹ ਉੱਚੀ ਹੈ, ਤੋ ਇਸ ਕਰਕੇ ਪਾਣੀ ਓਵਰਫਲੋ ਕਰਨ ਦਾ ਕੋਈ ਡਰ ਨਹੀਂ ਹੈਗਾ। ਜਿਹੜਾ ਇੱਕ ਅੱਧਾ ਖੇਤ ਨੀਵਾਂ ਹੈਗਾ, ਸਿਰਫ ਉਹਦੇ 'ਚ ਪਾਣੀ ਆ ਕੇ ਅੱਗੇ ਜਿਹੜਾ ਆਪਾਂ ਰਿੰਗ ਬੰਦ ਬਣਾਇਆ ਸੀ ਉੱਥੇ ਰੁਕ ਗਿਆ ਹੈਗਾ। ਸੋ ਸਾਰਾ ਸੇਫ ਹੈਗਾ। ਔਰ ਸਿਰਫ ਸਾਡੀ ਜਿਹੜੀ ਹੈਗੀ ਹੈ ਜ਼ਮੀਨ ਹੌਲੀ ਹੌਲੀ ਜ਼ਰੂਰ ਖੁਰ ਰਹੀ ਹੈਗੀ ਹੈ, ਉਹ ਨੁਕਸਾਨ ਹੋ ਰਿਹਾ ਹੈਗਾ। ਉਹ ਅਸੀਂ ਜਗ੍ਹਾ ਜਗ੍ਹਾ ਤੇ ਕੋਸ਼ਿਸ਼ ਕਰ ਰਹੇ ਹਾਂ ਆਪਣੇ ਠੋਕਰਾਂ ਲਾ ਕੇ, ਕ੍ਰੇਟਸ ਲਾ ਕੇ ਵੀ ਉਹਨੂੰ ਰੋਕ ਲਈਏ। ਉਹ ਕੁਝ ਦਿਨ ਸਾਡਾ ਕਾਫੀ ਮਿਹਨਤ ਹੁੰਦੀ ਹੈ ਤੇ ਕਿਉਂਕਿ ਕਾਫੀ ਡੂੰਘਾ, 35-40 ਫੁੱਟ ਡੂੰਘਾ ਉੱਥੋਂ, ਉਹ ਥੱਲੇ ਸੁੱਟਣੇ ਪੈਂਦੇ ਆ, ਫਿਰ ਹੌਲੀ ਹੌਲੀ ਉਹ ਉੱਪਰ ਆਉਂਦੇ ਨੇ ਤੇ ਉਹ ਕਾਫੀ ਟਾਈਮ ਲੱਗ ਜਾਂਦਾ, 3, 4, 5 ਘੰਟੇ ਲੱਗਦੇ ਨੇ ਉਹਨੂੰ। ਤੇ ਉਸ ਤੋਂ ਬਾਅਦ ਫਿਰ ਉਹ 1-2 ਘੰਟੇ ਬਾਅਦ, ਕਿਉਂਕਿ ਸਪੀਡ ਬਹੁਤ ਥੱਲਿਓਂ ਕਟਿੰਗ ਹੋ ਰਹੀ ਹੈ ਤੇ ਉਹ ਵੀ ਸਾਡੇ ਡਿੱਗ ਜਾਂਦੇ ਨੇ, ਪਰ ਉਹਦੇ ਨਾਲ ਥੋੜਾ ਕਿ ਕਟਿੰਗ ਘਟ ਜਾਂਦੀ ਆਲੇ ਦੁਆਲੇ।
ਬਿਲਡਿੰਗ ਵੀ ਦੇਖੀ ਜਾ ਰਹੀ ਖਸਤਾ ਹਾਲਤ 'ਚ ਬਣੀ ਹੋਈ ਹੈ ਜੀ, ਪਾਣੀ ਦੀ ਲੈਵਲ ਬਹਾਵ ਦੇ ਨਾਲ ਦੀਵਾਰ ਗਿਰਦੀ ਜਾ ਰਹੀ ਹੈ।
ਇਹ ਹਾਂ, ਬਿਲਡਿੰਗ ਜੀ ਇਹ ਖਾਲੀ ਸੀ, ਪਹਿਲਾਂ ਤੋਂ ਹੀ ਖਾਲੀ ਸੀ। ਜਦੋਂ ਤੋਂ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ ਉਦੋਂ ਤੋਂ ਖਾਲੀ ਸੀ, ਇੱਥੇ ਕੋਈ ਫੈਮਿਲੀ ਨਹੀਂ ਰਹਿੰਦੀ ਹੈਗੀ। ਤੇ ਇਹਦਾ ਹੁਣ ਇੱਕ ਪਹਿਲਾਂ ਵੀ ਇੱਥੇ ਪਿੱਛੇ ਇੱਕ ਬਿਲਡਿੰਗ ਸੀਗੀ, ਉਹ ਵੀ ਛੋਟਾ ਇੱਕ ਕੋਠਾ ਸੀਗਾ, ਉਹ ਵੀ ਡਿੱਗਿਆ ਸੀਗਾ, ਕਿਉਂਕਿ ਉਹ ਤੇ ਨੈਚੁਰਲੀ ਜਦੋਂ ਖਾਰ ਲੱਗ ਰਹੀ ਥੱਲਿਓਂ ਜੜ ਤੋਂ ਤੇ ਡਿੱਗੇਗੀ। ਤੋ ਅਸੀਂ ਇੱਥੇ ਕੋਈ ਬੰਦਾ ਨਹੀਂ ਰਹਿ ਰਿਹਾ ਹੈਗਾ। ਤੇ
ਕਿੰਨੇ ਕੁ ਏਕੜ ਜ਼ਮੀਨ ਜੇ ਸਰ ਜਿਹੜੀ ਆ ਹੁਣ ਤੱਕ ਹੋ ਚੁੱਕੀ ਹੈ?
ਤਕਰੀਬਨ ਸਾਡੀ 200 ਏਕੜ ਦੇ ਲਗਭਗ ਜੋ ਸਾਡਾ ਰਫ ਅੰਦਾਜ਼ਾ ਹੈਗਾ ਅਜੇ ਤੱਕ ਗਈ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਮਿਨੀਮਾਈਜ਼ ਕਰੀਏ। ਸੋ ਲੋਕਾਂ ਨੂੰ ਅਪੀਲ ਹੈ ਕਿ ਵੀ ਇੱਥੇ ਨਾ ਆਉਣ, ਕਿਉਂਕਿ ਇੱਥੇ ਨਾ ਹਰ ਜਗ੍ਹਾ ਜ਼ਮੀਨ ਤੇ ਖੁਰ ਰਹੀ ਹੈ। ਇਹ ਜਿਹੜੀ ਇਹਦੀ ਸੋਇਲ ਦੀ ਸਟਰਕਚਰ ਇਦਾਂ ਦੀ ਹੈ ਕਿ ਉੱਪਰ 2-3 ਫੁੱਟ ਮਿੱਟੀ ਹੈ, ਥੱਲੇ ਸੁਧਾ ਰੇਤਾ ਹੈਗਾ, ਤਾਂ ਪਾਣੀ ਥੱਲਿਓਂ ਮਾਰ ਕਰ ਰਿਹਾ ਰੇਤੇ 'ਤੇ, ਉਹ ਰੇਤਾ ਥੱਲਿਓਂ ਕੱਢ ਦਿੰਦਾ ਤੇ ਫਿਰ ਉੱਪਰ ਜਿਹੜੀ ਮਿੱਟੀ ਦੀ ਹੁੰਦੀ ਹੈ ਢਿੱਗ, ਉਹ ਐਂ ਡਿੱਗ ਜਾਂਦੀ ਹੈ। ਤੇ ਉੱਥੇ ਨਾ ਖੜਨ, ਘੱਟੋ ਘੱਟ 50 ਫੁੱਟ ਪਿੱਛੇ ਖੜਨ, 50 ਫੁੱਟ ਘੱਟੋ ਘੱਟ ਪਿੱਛੇ ਖੜਨ। ਔਨ ਲੁੱਕਰ ਜਿਹੜੇ ਸਿਰਫ ਦੇਖਣ ਆ ਰਹੇ ਹੈਗੇ ਆ ਉਹ ਨਾ ਆਉਣ, ਕਿਉਂਕਿ ਇਹਦੇ ਨਾਲ ਨਾ ਨਾ, ਬਿਲਕੁਲ ਸਹਿਮ ਦਾ ਮਾਹੌਲ ਨਹੀਂ ਹੈ।
ਖਤਰਾ ਤਾਂ ਨਹੀਂ ਸਹਿਮ ਦਾ ਮਾਹੌਲ ਜਿਹੜਾ?
ਉਹੀ ਆਪਾਂ ਦੇਖੋ,
BBMB ਦੀ ਰਿਪੋਰਟ ਹੁਣ ਕੀ ਕਹਿੰਦੀ ਹੈ, ਪਾਣੀ ਘਟੂਗਾ?
ਪਾਣੀ ਘਟੇਗਾ।
ਇਹ ਪਾਣੀ ਘਟਿਆ ਹੋਇਆ।
ਹਾਂ, ਪਾਣੀ ਹੌਲੀ ਹੌਲੀ ਘਟਾਇਆ ਜਾਏਗਾ।